ਸ਼੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ ਕਿ sangha ਅੱਜ ਦਿਓਲ ਸਾਹਿਬ ਟੋਕਰੀ ਕਾਹਦੇ ਚੱਕੀ ਫਿਰਦੇ ਆ?
family ਵੱਲੋਂ।
ਅੱਜ ਚੱਲੇ ਸ਼ਾਪਿੰਗ ਤੇ?
ਆਹੋ, ਇਹ ਚ ਮੈਂ ਸ਼ਾਪਿੰਗ ਕਰਨੀ ਆ। ਇਹ ਚ ਮੈਂ ਸਮਾਨ ਲੈ ਕੇ ਆਉਣਾ ਆ ਥੋੜਾ ਜਿਹਾ।
ਕਿਹੜਾ?
ਜਿੱਦਾਂ Harry ਲਈ gift ਲੈ ਕੇ।
ਆਪਾਂ ਉੱਪਰ ਹੀ ਰੱਖਣਾ ਨਾ।
ਫਗਵਾੜੇ ਆ ਗਏ ਅਸੀਂ, ਹਨਾ? ਇੱਥੋਂ ਪਤਾ ਲੱਗਣਾ ਫਗਵਾੜੇ ਆ ਗਏ। ਉਹ ਆਸ਼ੂ ਦੀ ਹੱਟੀ ਆ ਗਈ ਇੱਥੇ।
ਆਸ਼ੂ, ਆਫਰ ਲਾ ਦੇ।
ਲਓ ਜੀ, ਹੁਣ ਅਸੀਂ ਆ ਗਏ ਆ ਜਿੱਥੇ ਅਸੀਂ Harry ਲਈ gift ਲੈਣ ਆਏ ਆ। Harry ਨੂੰ ਅੱਜ ਅਸੀਂ surprise gift ਦੇਣਾ ਆ। ਅਸੀਂ ਆਏ ਹੋਏ ਆ ਗੁੜੇ। ਇਹ ਹੈਗੀ ਮੇਰੀ ਭਾਣਜੀ। ਇਹ ਮੇਰੀਆਂ ਵੀਡੀਓ ਬਹੁਤ ਦੇਖਦੀ ਆ। ਆ ਲੈ ਹੁਣ ਵੀ ਲਾ ਕੇ। ਕਿੱਥੇ ਲਾਉਣ ਲੱਗੀ ਨੂਰ? ਕਾਹਤੇ ਲਾਉਣ ਲੱਗੀ ਆ? ਬੋਲ ਪਾ, ਬੋਲਣਾ ਨਹੀਂ? ਬੋਲਣਾ ਨਹੀਂ? ਫੇਰ ਤੂੰ ਉਹਦੇ ਵਿੱਚ, ਫੇਰ ਤੂੰ ਜਦੋਂ ਵਲੌਗ ਦੇਖਣਾ ਵਾ, ਫੇਰ ਤੈਨੂੰ ਪਤਾ ਕਿੱਦਾਂ ਲੱਗੂਗਾ? ਹੈਂ? ਕਿੱਦਾਂ ਕੱਢਦੀ ਹੁੰਦੀ ਆ? ਇਹਦੇ ਵਿੱਚ ਕੱਢਦੀ ਹੁੰਦੀ ਆ? ਇਹ ਮੇਰੀ ਭਾਣਜੀ ਆ ਨੂਰ। ਅੱਛਾ, ਕੱਢ ਕੇ ਦੇਖਣੀ। ਅਸੀਂ ਅੱਜ Harry ਲਈ surprise gift ਲੈਣ ਆਏ ਆ, ਬਹੁਤ ਦੂਰ ਫਗਵਾੜੇ ਦੇ ਲਾਗੇ ਆ ਗੁੜੇ ਪਿੰਡ, ਹਨਾ? ਗੁੜਾ ਪਿੰਡ ਆ ਨਾ ਤੇਰਾ? ਨਹੀਂ, ਹੋਰ ਹੀ ਕੋਈ ਆ। ਕੋਟ ਆ, ਹਨਾ? ਕੋਟ ਗਰੇਵਾਲ। ਲੈ, ਸਾਰੇ ਤੇਰੇ ਪਿੰਡ ਆ, ਸਾਰੇ ਤੇਰੇ ਪਿੰਡ ਮੱਤੋ। ਲੈ ਫੜਾ ਦੇ ਮੰਮਾ ਨੂੰ। ਆ ਜਾ ਇੱਥੇ। ਹੁਣ ਇਹਨੇ ਸਾਡੀਆਂ ਵੀਡੀਓ ਲੈ ਮੈਂ ਕੱਢ ਕੇ ਦਿਖਾਉਣ ਲੱਗੀ ਆ ਵੀ ਅਸੀਂ ਤੁਹਾਡੇ ਵਲੌਗ ਦੇਖਦੇ ਹੁੰਦੇ ਮਾਸੀ ਜੀ, ਤੇ ਕਿੱਦਾਂ ਦੇਖ ਲੈ ਲੱਗੀ ਹੋਈ ਆ।
ਕੱਢੋ ਬੋਲ ਕੇ।
ਸੰਗਦੀ ਬਹੁਤ ਆ। ਸੰਗਦੀ ਬਹੁਤ ਆ। LCD ਤੇ ਲਾ ਕੇ ਤੇ ਸਵੇਰ ਨੂੰ ਸਕੂਲੇ ਜਾਣ ਲੱਗੀ ਵੀ ਦੇਖੂਗੀ ਮੈਨੂੰ, ਮੇਰੀ ਮਾਸੀ ਆ ਗਈ, ਹਨਾ? ਇਦਾਂ ਹੀ ਆ? ਝੂਠ ਬੋਲਦੀ ਮੰਮਾ? ਹੈਂ? ਪੁੱਤ, ਬੋਲੂਗੀ ਫੇਰ ਹੀ ਉਹ ਵਲੌਗ ਦੇ ਵਿੱਚ ਆਊਂਗੀ, ਉਦਾਂ ਥੋੜੀ ਆਉਣਾ ਵਾ। ਹੋਰ।
ਮੰਮੀ, ਮੇਰਾ ਵੀ ਸਮਾਨ ਲਿਆ ਦੋ। ਉਹ ਆਪਣੇ ਪਾਪਾ ਨੂੰ ਕਹਿ।
ਸੰਘਾ ਸਾਹਿਬ,
ਆ ਗੱਲ ਸੁਣੋ ਮੁੰਡੇ ਦੀ।
ਹਾਂਜੀ।
ਪਾਪਾ, ਮੈਨੂੰ ਛੋਲੇ ਲਿਆ ਦੋ।
ਅਜੇ ਕੱਲ੍ਹ ਵੀ ਕਿਲੋ ਲਿਆ ਕੇ ਦਿੱਤੇ ਤੈਨੂੰ।
ਉਹ ਤਾਂ ਮੈਂ ਖਾ ਵੀ ਗਿਆ।
ਪਹਿਲਾਂ ਮੈਨੂੰ ਇਹ ਦੱਸ, ਛੋਲੇ ਖਾਣ ਨਾਲ ਹੁੰਦਾ ਕੀ ਆ?
ਉਹਨਾਂ ਸਾਹ ਨਹੀਂ ਚੜ੍ਹਦਾ, ਕਮਜ਼ੋਰੀ ਨਹੀਂ ਹੁੰਦੀ, ਜ਼ੋਰ ਪੈਂਦਾ ਬੰਦੇ 'ਚ।
ਉਹ ਤਾਂ ਫੇਰ ਵੀ ਮੈਂ ਮੰਨਦਾ ਕਮਜ਼ੋਰੀ ਨਹੀਂ ਹੁੰਦੀ, ਜ਼ੋਰ ਪੈਂਦਾ, ਪਰ ਹਿਸਾਬ ਨਾਲ ਖਾਈਦਾ। ਤੂੰ ਕਿਲੋ ਹੀ ਖਾ ਗਿਆ?
ਮੈਂ ਕਿਲੋ ਖਾ ਗਿਆ।
ਹੋਰ ਕੀ?
ਹਿਸਾਬ ਨਾਲ ਤੂੰ ਕਿਲੋ ਛੋਲੇ ਖਾ ਗਿਆ ਨਾ, ਕਮਜ਼ੋਰੀ ਦਾ ਤਾਂ ਪਤਾ ਨਹੀਂ, ਪਰ ਸਵੇਰ ਨੂੰ ਲੈਤ ਜ਼ਰੂਰ ਕਰਨ ਲੱਗ ਪੈਣੀ ਆ।
ਹੁਣ ਇੱਧਰ ਨੂੰ ਕਰ ਦੇ। ਇਹ ਮੱਤੋ ਜੀ, ਇਹ ਕੁਝ ਦੇਤੀ ਹੁੰਨੀ ਨੂੰ। ਕਿੰਨੀਆਂ ਪੁਰਾਣੀਆਂ ਵੀਡੀਓ ਕੱਢ ਕੇ ਬੈਠੀ ਆ।
ਅੱਛਾ ਵਾਲੀ ਇਹ ਵੀਡੀਓ ਤੋਂ ਦੇ ਲਾ ਮਾਸੜ ਤੇਰਾ।
ਮੈਂ ਕਿਹਾ ਮੈਂ ਬਾਜ਼ਾਰ ਚੱਲਾ ਸੀ, ਕੀ ਲਿਆਉਣਾ ਚੜੇਲੇ?
ਹਾਂ, ਉਹ ਦੇ ਲਾ, ਮੈਨੂੰ ਚੜੇਲ ਕਹਿੰਦਾ ਵਾ ਮਾਸੜ ਤੇਰਾ।
ਇਹ ਸਾਡੇ ਫਾਲੋਅਰ ਆ ਹੈਂ, ਸਭ ਤੋਂ ਛੋਟਾ ਫਾਲੋਅਰ।
ਸਭ ਤੋਂ ਛੋਟਾ ਫਾਲੋਅਰ ਆ।
ਇਦਾਂ ਵੀਡੀਓ ਸਾਡੀਆਂ ਦੇਖਦੇ।
ਆਹੋ।
ਹੁਣ ਨਾਮ ਵੀ ਦੱਸ ਦੇ ਆਪਣਾ।
ਨਾਮ ਦੱਸ ਦੇ ਆਪਣਾ ਵੀਡੀਓ ਦੇ ਵਿੱਚ।
ਫਿਰ ਸਾਰਿਆਂ ਨੇ ਵੀਡੀਓ ਸੁਣਨਾ ਤੇਰਾ ਨਾਮ ਦੱਸ ਦੇ।
ਕੀ ਨਾਂ ਆ? ਦੱਸ ਦੇ।
ਦੱਸ ਦੇ।
ਨਾ ਨਹੀਂ ਦੱਸਣਾ ਕਹਿੰਦੀ।
ਦੱਸ ਦੇ।
ਨੂਰ ਆ ਇਹਦਾ ਨਾਮ।
ਨੂਰ ਗੁੜੇ ਪਿੰਡ ਹਨਾ?
ਬੁੜੇ ਪਿੰਡ ਆ। ਹੁਣ ਕੀ ਦੇਖਦੇ ਆ? ਡਾਕਟਰ ਬਣਨ ਲੱਗੇ ਆ।
ਮਸ਼ੀਨ ਚੈੱਕ ਕਰਨ ਲੱਗਾ। ਇੱਕ ਆ ਹੁਣ ਮਸ਼ੀਨ ਆਈ, ਜਿੱਦਾਂ ਹੁਣ ਆਪਾਂ ਨਾ ਸ਼ਰਦਾਈ ਦੇ ਮਤਲਬ ਬਣਾਉਂਦੇ ਆ, ਕਈ ਚਾਹਵਾਨ ਹੁੰਦੇ ਆ ਵੀ ਕਈਆਂ ਤੋਂ ਘੋਟਣੇ ਨਾਲ ਨਹੀਂ ਰਗੜ ਹੁੰਦੀ ਕਾਫੀ ਟਾਈਮ ਆ। ਇੱਕ ਮਸ਼ੀਨ ਵੀ ਆ, ਦਿਓ ਦਿਖਾਈਓ। ਇਹਨੂੰ ਆ ਪੱਥਰ ਦਾ ਲੱਗਾ ਜੁਗਾੜ, ਜਦੋਂ ਵੀ ਇਹ ਦਾ ਘੁੰਮਣਾ, ਜਦੋਂ ਉੱਥੇ ਲਾਤਾ ਵਿੱਚ ਸਾਰਾ ਸਮਾਨ ਪਾ ਕੇ ਇਹਨੇ 20-25 ਮਿੰਟਾਂ ਚ ਐਨ ਬਣਾ ਦੇਣੀ, ਜਿੱਦਾਂ ਪੂਰਾ ਪ੍ਰੋਸੀਜਰ, ਜਿੱਦਾਂ ਵੀ ਜੇ ਤੁਸੀਂ ਨਹੀਂ ਕਈ ਵੇਲੇ ਟਾਈਮ ਲੱਗ ਜਾਂਦਾ, ਇਹਨੂੰ ਵੀ ਲਿਜਾ ਸਕਦੇ ਆ। ਇਹ ਕਿਹੜੀ ਕੰਪਨੀ ਦੀ ਆ?
ਇਹ ਪ੍ਰੈਸਟੀਜ ਦੀ ਆ।
ਤੇ ਰੇਟ ਤੁਹਾਨੂੰ ਮੈਨੂੰ ਕਰ ਦੂਗੀ ਮੈਂਸ਼ਨ।
ਆ ਦੇ, ਇਹ ਇਦਾਂ ਕਰਦੇ ਊ।
ਕੌਣ?
ਕੁੱਤੇ।
ਹਸਕੀ। ਹਸਕੀ ਨੇ ਉੱਤੇ ਚੰਗਾ ਹਸਕੀ ਕੀਤਾ।
ਚਲੋ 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 ਚਲੋ।
ਹਾਂ, ਆ ਜਾ। ਇਹ ਰੋਸਕੀ ਵਾਲਾ ਹਿਸਾਬ ਹੋਇਆ।
ਹਾਏ ਹਾਏ, ਦੀਵੇ ਕਿੱਦਾਂ।
ਬਸ ਬਸ ਬਸ, ਉਹ ਬਸ ਉਹ ਭਰਾਵਾ।
ਇਹ ਦੰਦੀ ਤਾਂ ਨਾ ਵੱਢੋ।
ਸ਼ੈਡੋ।
ਮੈਨੂੰ ਲੱਗਦਾ ਭਾਈ ਘੁਮਾਉਣ ਇਹਨੇ ਲਿਜਾਂਦੇ ਹੁੰਦੇ ਘੁਮਾਉਣ ਕਿ ਨਹੀਂ?
ਲੈ ਕੇ ਚੱਲ।
ਬਸ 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 ਓਏ। ਕੌਣ ਨਹੀਂ ਇਹਦਾ।
ਇਹ ਉਹ ਆ ਨਾ ਜਿਹੜੇ ਉਹ ਭੇੜੀਏ ਜਿਹੇ ਹੁੰਦੇ ਆ।
ਬਸ।
ਇਹ ਤਾਂ ਬਾਹਲੇ ਡਰਾਵਣੇ ਜੀ। ਉਹ ਨਿਕਲ ਗਿਆ ਈ।
ਕੋਈ ਨਹੀਂ।
ਇਹਨੇ ਵੀ ਚੱਲ ਜਾਣਾ।
ਜਾ ਤੂੰ ਵੀ ਭੱਜ ਆ ਜਾ।
ਇਹਨੂੰ ਵੀ ਲੈ ਜਾਣਾ।
ਨਹੀਂ ਭੱਜਣਾ ਨਹੀਂ, ਇਹ ਖਾਣੀ ਔਖੀ ਹੋ ਜਾਣੀ।
ਅੱਛਾ, ਆ ਜਾਓ ਵੀ ਹੋਰ ਨਾ। ਇਹਦੀਆਂ ਅੱਖਾਂ ਕਿੱਦਾਂ ਦੀਆਂ ਆ ਨਾ।
ਇਹਦੀ ਇੱਕ ਅੱਖ।
ਇੱਕ ਨਿਕਲ ਕੇ ਭੱਜ ਗਈ ਆ।
ਭੱਜ ਗਿਆ।
ਭੱਜ ਗਿਆ ਉਹ ਕੁੱਤਾ।
ਹੁਣ ਇਹ ਫੜ ਕੇ ਕਿੱਦਾਂ ਲਿਆਉਂਦੇ?
ਮੈਂ ਵੀ ਆ ਫੜ ਕੇ ਲਿਆਂਦਾ, ਭੱਜ ਗਿਆ ਸੀ।
ਟੱਪਦੀ ਸੀ ਬੜੀ ਵਧੀਆ।
ਉਹ ਉੱਪਰ ਕਰਨੀ ਦੇ।
ਅੱਛਾ, ਇਹ ਮੈਂ
ਇੱਥੇ ਭਾਜੀ ਦਾ ਵੀ ਤਵੀਆਂ ਦਾ ਕੰਮ, ਅੱਗੇ ਵੀ ਆਪਾਂ ਬਲੌਗ ਬਣਾਇਆ ਸੀਗਾ। ਜਿੱਥੇ ਬਾਹਰ ਤਾਈਂ ਜਿੱਥੇ ਮਰਜ਼ੀ ਮੰਗਾ ਲਓ, ਪੂਰੇ ਜੋਰਾਂ ਸ਼ੋਰਾਂ ਤੇ। ਆ ਜਾ ਉਰੇ ਆ।
ਆ ਲੈ ਫੜੋ। ਪਹੁੰਚ ਗਏ 1.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ।
ਕੀ ਹੈ? ਖੋਲ ਤਾਂ ਸਹੀ।
ਥੱਲੇ ਰੱਖ ਲੈ ਟੋਕਰੀ।
ਹੂੰ। ਸੋਹਣਾ ਤੇਰੇ ਵਰਗਾ ਹੀ ਅਸੀਂ
ਹੈ ਤੇ ਤੇਰੇ ਵਰਗੀ ਹੈ। <laughs> ਹੈ
ਐਵੇਂ ਨਹੀਂ ਜਿਹੜੇ ਉਹ ਨੰਬਰ ਪਲੇਟ ਕਰਕੇ ਚਲਾਨ ਵੀ ਕੱਟਿਆ ਗਿਆ ਪ੍ਰਧਾਨ।
ਓਕੋ ਹੋਰ
ਸੱਚੀ।
1100 ਰੁਪਇਆ ਦੇ ਕੇ ਛੁੱਟੇ ਆ।
ਕੀ, ਉਹ ਜਿਹੜੀਆਂ ਪਲੇਟਾਂ ਨਹੀਂ ਆ ਮੋਟਰਾਂ ਸਾ
ਵੱਡਾ ਤੇਰਾ ਫੈਸ਼ਨ ਉਹ ਕਾਲੀ ਇਹਨੇ ਲਵਾਈ ਨੰਬਰ ਪਲੇਟ, ਚਿੱਟੀ ਚਾਹੀਦੀ ਆ।
ਨਾ। ਹਾਂ,
ਫੇਰ ਸ਼ਗਨਾਂ ਵਾਲਾ ਕੰਮ ਹੋ ਗਿਆ।
ਲੈ ਕਹਿੰਦਾ ਸ਼ਗਨਾਂ ਦਾ ਕੰਮ ਹੋ ਗਿਆ।
ਆ ਲੈ ਸ਼ਗਨ ਸੁਣ ਲੋ।
ਤੂੰ ਤਾਂ ਰੋਜ਼ ਸ਼ਗਨ ਪਵਾਉਂਗਾ ਜਿੱਦਾਂ ਲੱਛਣ ਤੇਰੇ।
ਨਹੀਂ ਦੋ, ਇਹ ਮਹੀਨੇ ਬਾਅਦ ਪੈਂਦਾ ਸ਼ਗਨ।
ਹੈਂ? ਦੇਖ ਇਹਨੂੰ ਹੈ ਕੋਈ ਸ਼ਰਮ?
ਆਇਆ ਉਹਦਾ ਕਿੱਦਾਂ
ਹੈਂ? Thank you ਵੀ ਨਹੀਂ ਕਿਹਾ ਓਏ।
Thank you.
ਹੈਂ?
Thank you ਕਿੱਦਾਂ ਕਹੀਦਾ ਹੁੰਦਾ?
Thank you papa.
ਹੈਂ?
Thank you.
ਹੈਂ?
ਕੁੱਤਾ ਲਿਆਂਦਾ।
ਬੀਬੀ ਨੂੰ ਵੀ ਪੈ ਜਾਣੀ ਦੰਦਰ।
ਚੂਹਾ।
ਚੂਹਾ ਹੈ। ਹਾਏ ਮਰ ਗਈ ਮੈਂ, ਟੌਂਟ ਚੱਕਣੀ ਪੈਣੀ ਆ।
ਸਾਨੂੰ ਕੀ, ਆਪਾਂ ਨੂੰ
ਹੈਂ? ਹੈਂ?
ਇਹ ਕਰਨਾ ਇਹ ਤੁਸੀਂ।
ਆਏ ਕੀ ਕਰ
ਸੋਹਣਾ ਨਹੀਂ ਲੈ ਲਾ।
ਇਹ ਤਾਈਆਂ ਤੋਂ ਪੈਰ ਦਾ ਕੁੱਤਾ ਕੁੱਤਾ ਕਰੀ ਜਾਂਦਾ ਆ।
ਲੈ,
ਇਹ ਕੁੱਤੇ ਨੇ ਕੁੱਤਾ ਹੀ ਕਰਨਾ।
ਸੋਹਣਾ ਲਗਾ।
ਸੋਹਣਾ।
ਇਹ ਵਿਕੇਗਾ ਹੁਣ।
ਫੇਰ
ਹੁਣ ਇਹਦੇ ਲਈ ਵੀ ਛੋਟਾ ਜਿਹਾ ਡੈਪਰ ਲਿਆ ਇੱਕ।
ਓ
ਦੋ ਹੋ ਗਏ।
ਆ ਪਾਪੇ ਨੇ ਬਾਲ ਕਿੱਦਾਂ ਖਿਲਾਰੇ ਆ।
ਅੱਜ ਕੈਨੇਡੇ ਵਾਲੇ ਦਾ ਵੀ ਫੋਨ ਆਇਆ ਸੀ।
ਹੂੰ।
ਲੇਟ ਇਹਨੂੰ ਨਾ ਕੋਸਾ ਜਿਹਾ ਕਰਕੇ ਆ ਤੇ ਦੁੱਧ ਖੇਲਦਾ ਹੁਣੇ।
ਖੇਲਦਾ ਵੀ ਆ। ਭੁੱਖਾ ਆ ਤੇ ਉਂਗਲੀ ਦੰਦੀ ਵੜਦਾ ਆ।
ਹਾਂ ਲੈ, ਉਹਨੂੰ ਭੁੱਖ ਲੱਗੀ ਆ। ਲੈ ਫੜ ਇਹਨੂੰ, ਇਦਾਂ ਕਰਕੇ, ਇਹਨੂੰ ਇਦਾਂ ਕਰਕੇ ਪਿਲਾ।
ਆ ਲੈ,
ਇਹਨੂੰ ਪਤਾ ਨਹੀਂ ਨਾ ਲੱਗਦਾ।
ਫੜ ਫੜ ਫੜ।
ਇਹ ਹੈ ਮੂੰਹ ਨਾ ਡੋਲ। ਇਹ ਪੀਂਦਾ ਪੀਂਦਾ, ਹੌਲੀ ਹੌਲੀ ਪਿਲਾ Harry, ਹੌਲੀ ਹੌਲੀ।
ਉਹ ਦੇ ਤਾ।
ਇਹ ਨਹੀਂ ਉਹਦਾ ਪੀਣ ਲੱਗ ਪਈ। ਚੱਲ, ਇਹਦਾ ਨਾਂ Harry?
ਇਹਦਾ ਨਾਂ ਕੀ ਰੱਖਣਾ?
ਰੌਕਸੀ।
ਰੌਕਸੀ ਰੱਖਣਾ? ਚੱਲ ਠੀਕ ਆ।
ਓਏ ਚੱਲ ਪੀਣ ਲੱਗ ਪਈ ਹੁਣ, ਇਹਨੂੰ ਪਤਾ ਲੱਗ ਜਾਣਾ ਹੈ ਨਾ।
ਚਲੋ ਯਾਰ, ਕੀ ਤੈਨੂੰ ਮਿਲਦਾ ਸਾਰਾ ਕੁਝ ਉਧਰ ਚੱਲ ਗਿਆ।
ਇਹ ਵਧੀਆ ਆ, ਆਰਾਮ ਨਾਲ ਲੈ।
ਉਹ ਦੇਖ ਹੁਣ ਹੁਣ ਬਾਹਰ ਨੂੰ ਆਉਂਦੀ।
ਉਹਨੂੰ ਪਤਾ ਨਹੀਂ ਲੱਗਦਾ। ਇਹਨੇ ਛੋਟੀ ਲੈ ਕੇ ਆਉਣੀ ਆ ਕੌਲੀ ਜੀ ਜਿੱਦਾਂ ਹਨਾ, ਜਾਂ ਫੇਰ ਚ ਹੀ ਹੁਣ ਫੇਰ ਚੁੱਪ ਕਰ ਪਿੰਦੇ।
ਮੈਂ ਘਰ ਘੁਰ ਦਾ ਹੀ ਨਹੀਂ ਮੈਨੂੰ ਨਾ ਸਾਡੇ ਪੀਣ ਲੱਗ ਪਈ।
ਆਹ ਦੇ ਪੀਣ ਲੱਗ ਪਈ, ਆਹ ਦੇ ਹੈਨਾ।
ਆਪਣੇ ਆਪ ਪੀਣ ਲੱਗ ਪਿਆ।
ਭੁੱਖੀ ਸੀਗੀ ਵਿਚਾਰੀ।
ਭੁੱਖੀ ਸੀ ਉਹ, ਤਾਈਓ ਕਹਿੰਦੇ ਸੀ ਨਾ, ਕਹਿੰਦੇ ਨੇ ਪੀਣ ਲੱਗ ਪਈ।
ਉਹ Harry ਸੇਮ ਤੇਰੇ ਵਾਂਗੂ ਐ ਮੂੰਹ ਮਾਰਦੀ ਉਹ।
ਹਾਂ, ਮੈਂ ਏਦਾਂ ਮੂੰਹ ਮਾਰਦਾ ਹੁੰਦਾ।
ਹਾਂ ਨੇ ਹੁਣ Harry ਦਾ ਵੀ ਜੀ ਲੱਗਿਆ।
ਇਹ ਇਹਨੂੰ ਰੱਜ ਆ ਗਿਆ, ਦੇਖੀ ਉੱਠ ਕੇ ਖੜੀ ਹੋ ਗਈ ਆ ਤੇ ਸਾਰੀਆਂ ਬਾਚੀਆਂ ਹੀ ਵਿੱਚ ਹੁਣ।
ਪਹਿਲਾਂ ਤਾਂ ਉਹ ਮੇਰੀ ਉਹ ਉਂਗਲਾਂ ਹੀ ਚੱਟੀ ਜਾਂਦੀ ਸੀਗੀ ਆ ਦੰਦੀ। ਉਹ ਭਰਾਵਾ ਇੱਧਰ ਆ, ਉਹ ਇੱਧਰ ਆ।
ਆ ਪਲਾ ਦੇ, ਇਹਨੇ ਪੀ ਲੈਣਾ ਵਾ। ਆ ਦੇ ਇਹਦਾ
ਇਹਦਾ ਇਹ ਹੈ ਕਿਹੜਾ Harry, ਕਿਹੜੀ ਆ?
ਇਹ ਹੈਗੇ ਆ ਫਰੈਂਚ।
ਫ੍ਰੈਂਚ ਬੁਲਡੌਗ ਉਹੀ ਹੈ ਨਾ?
ਮਤਲਬ ਵੱਡੀ ਨਹੀਂ ਹੋਣੀ ਇਹ, ਇੰਨੀ ਕੁ ਹਨਾ।
ਹਾਂ, ਫਰੈਂਚ।
ਤੇ ਫੇ ਉਹ
ਇੰਨੀ ਥੋੜੀ, ਏਡੀ ਕੁ
ਨਹੀਂ,
ਬਲੌਗ ਦੇ ਵਿੱਚ ਆਪਣੇ ਮਾਸੜ ਦਾ ਵੀ ਕਰਦੇ thank you.
ਤਾਂ ਹੋਣੀ ਆ। ਮਾਸਾ ਜੀ, thank you, ਤੁਸੀਂ ਆ ਕੁੱਤੀ ਦਿੱਤੀ ਸਾਨੂੰ ਫ੍ਰੈਂਚ ਬੁਲਡੌਗ।
ਨਾਮ ਕੀ ਮਾਸੜ ਦਾ ਤਾਂ ਕਿਹੜਾ ਪਿੰਡ?
ਮੈਨੂੰ ਲੈ ਕੇ ਨਹੀਂ ਗਏ ਇਹ, ਮੈਂ ਵੀ ਆਉਣਾ ਹੈਗਾ ਲੈਣ।
ਅਸੀਂ ਤਾਂ ਤੈਨੂੰ surprise ਹੀ ਦੇਣਾ ਸੀਗਾ ਹੁਣ, ਪਰ ਤੈਨੂੰ ਪਹਿਲਾਂ ਹੀ ਪਤਾ ਲੱਗ ਗਿਆ।
ਤੇ ਸਾਡਾ ਰਾਹ ਚਲਾਨ ਵੀ ਨੰਬਰ ਪਲੇਟ, ਮੈਂ ਤਾਂ ਕਹਿੰਦਾ ਨੰਬਰ ਪਲੇਟ ਚਿੱਟੀ ਰੱਖਣੀ, ਉਹ ਤਾਂ ਮਿਹਨਤ ਕਰ ਕੁਰ ਕੇ ਉਹਨੂੰ ਮਸੀਂ ਥੋੜੇ ਦਿੱਤੇ ਆ 1100, ਫੇਰ ਵੀ ਸ਼ਗਨ ਪਾ ਗਿਆ।
ਸਹੀ ਗੱਲ ਆ। ਆਹੋ,
ਹੁਣ ਆਪਾਂ ਉਹਨੂੰ ਚੰਗਾ ਵੀ ਨਹੀਂ ਕਹਿ ਸਕਦੇ, ਮਾੜਾ ਵੀ ਨਹੀਂ, ਕਿਉਂਕਿ ਜੇ ਆ ਗਲਤੀ ਤਾਂ ਆਪਣੀ
ਗਲਤੀ ਤਾਂ ਆਪਣੀ ਸੀ। ਗਲਤੀ ਆਪਣੀ ਨਹੀਂ, ਗਲਤੀ ਇਹਦੀ ਆ।
ਆ। ਉਦਾਂ ਇਸ਼ਾਰੇ ਸ਼ੂਰੇ ਲਾ ਲਿਆ।
ਸਾਰਾ ਕੁਛ।
ਉਹ ਨੰਬਰ ਪਲੇਟ ਮੋੜ ਲਈ।
ਉਹ ਕਹਿੰਦੇ ਚਿੱਟੀ ਹੁੰਦੀ ਹੈ, ਕਾਨੂੰਨ ਦੇ ਹਿਸਾਬ ਨਾਲ ਆਪਾਂ ਗਲਤ ਸੀਗੇ। ਮੈਂ ਕਿਹਾ ਜਿੱਦਾਂ ਕਰਨੀ ਕਰ ਦੋ।
ਚੱਲ ਕੋਈ ਨਾ, ਚਿੱਟੀ ਲਵਾ ਲੈਨੇ ਆ।
ਹੁਣ ਲਵਾਈ ਚੱਲ ਹੁਣ ਛੱਡ ਦੇ ਉਹਨੂੰ।
ਉਹ ਤਾਂ ਹੁਣ ਉਹਦੇ ਕਿੱਦਾਂ ਫੜੀ ਆ ਤੂੰ ਕੱਸ ਕੇ?
ਉਹ ਗਾਂਹ ਨੂੰ ਚੱਲ ਜਾਂਦਾ ਉਹਦੇ।
ਚੱਲ ਜਾਂਦੀ।
ਬਸ ਉਨਾ ਕੀ ਪਾਈ Harry ਜਿੰਨਾ ਕੁ ਮਤਲਬ ਪੀਂਦੀ ਹੈ।
ਮੈਂ ਪਾਈ ਉਹਨੇ ਗਿਆ ਥੋੜੀ ਪਾਇਆ ਇਹ ਦੁੱਧ। ਹਾਲੇ ਇਹਨੂੰ ਪਤਾ ਨਹੀਂ ਨਾ ਲੱਗਦਾ, ਪਹਿਲੇ ਦਿਨ ਉਹਨੇ ਇਹ ਚ ਪੀਤਾ ਵਾ, ਉਹਦਾ ਦੁੱਧ ਆਪਣੀ ਮਾਂ ਦਾ ਪੀਂਦਾ।
ਆਹੋ, ਅੱਜ ਪਹਿਲੇ ਦਿਨ ਹੀ ਪੀ ਲਿਆ। ਇਹ ਆਪਾਂ ਇੱਥੇ ਹੀ ਰੱਖਣਾ ਹੁਣ, ਬੋਤਲ ਬੂਤਲ ਲਾ ਲੈਂਦੇ ਤੇ ਫੇਰ ਔਖਾ ਹੈ।
ਹਾਂ,
ਮੰਮੀ ਸਾਡੀ ਵਾਲਾ ਕੁੱਤਿਆਂ ਦਾ ਨਹੀਂ ਤੇ ਕਰਦੀ, ਉਹਨੂੰ ਤਾਂ ਹੁੰਦਾ ਵੀ ਕਿਉਂਕਿ ਵੀ ਮੁੜ ਕੇ ਅੱਗੇ ਸਾਡਾ ਰੌਕਸੀ ਸੀਗੀ, ਇਹਦਾ ਨਾਮ ਵੀ ਰੌਕਸੀ ਰੱਖਣਾ, ਉਹ ਕੋਠੇ ਤੇ ਚੰਗਾ ਢੇਰ ਲਾ ਦਿੰਦੀ ਹੁੰਦੀ ਜਿੱਦਾਂ
ਅੱਗੇ ਸਾਡੇ ਰੌਸਕੀ ਹੁੰਦੀ।
ਹੁਣ ਆਪਾਂ ਤੇ
ਅੱਜ ਹਸਕੀਆਂ ਦੇ ਨਾਲ।
ਹਸਕੀ ਨੇ ਹੱਸ ਕੇ ਹੱਸ ਕੇ ਹੀ ਦਿਖਾਤਾ।
ਤੇ ਫਿਰ ਮੰਮੀ ਨੂੰ ਹੁੰਦਾ ਸੀ ਵੀ ਮੈਂ ਇੱਧਰ ਸੱਟ ਦਿੰਦਾ ਹੁੰਦਾ ਸੀ ਇੱਧਰ, ਵੀ ਬਹੁਤ ਵਧੀਆ ਖੁਸ਼ਬੂ ਆਉਂਦੀ ਹੁੰਦੀ।
ਬਹੁਤ ਆ ਉਹ ਮੰਮੀ,
ਬਸ ਬਹੁਤ ਆ ਹੁਣ ਨਾ ਯਾਰ।
ਬਹੁਤ ਆ।
ਨਹੀਂ, ਬਹੁਤ ਆ। ਉਹਨੇ ਬਸ ਉਹਦਾ ਢਿੱਡ ਹੀ ਭਰ ਗਿਆ। ਇਹ ਹੁਣ ਇੱਥੇ ਰੱਖ ਲਓ, ਇਹਦਾ ਹੀ ਆ ਭਾਂਡਾ। ਚਲੋ ਠੀਕ ਆ, ਕਰਦਾ ਹੁਣ। Okay bye.
Okay bye, thank you master ਜੀ, ਤੁਸੀਂ ਆ ਦੇਣ ਲਈ।
ਤਾਂ ਸਾਰੇ ਜਣੇ, ਹਾਂ ਤੇ ਸਾਰੇ ਜਣੇ ਜ਼ਰੂਰ ਦੇਖਿਓ ਵੀ ਤੇ ਦੱਸਿਓ ਕਿੱਦਾਂ ਦੀ ਤੁਹਾਨੂੰ ਇਹ ਸਾਡੀ ਰੌਕਸੀ ਲੱਗੀ। ਸਾਰੀ ਦਿਖਾਉਂਦੇ ਆ ਲਾਗੇ ਕਲਰ ਕਿੱਦਾਂ ਦਾ ਲੱਗਾ, ਤੇ ਇਹਦੀ ਪੂਛ ਵੀ ਪਿੱਛੋਂ ਲੰਡੀ ਹੈ Harry, ਇੱਦਾਂ ਹੀ ਰਹਿਣੀ ਹੈ।
Harry ਨੂੰ ਬੈੱਡ ਤੋਂ ਥੱਲੇ ਪੁੱਤ ਲਾਉਣਾ ਹੈ ਜਾਂ ਫਿਰ ਇਹਦੇ ਵਿੱਚ ਹੀ ਰੱਖਣਾ ਵਾ।
ਆ ਹੈ ਨਹੀਂ, ਹੈ ਨਹੀਂ,
ਹੂੰ
ਤੇ ਇਹ ਉਹ ਆ ਜਿੱਦਾਂ ਮਤਲਬ ਜਿਹੜੇ ਕੰਨ ਵਧੀਆ ਹੋ ਜਾਣ।
ਖੜੇ ਹੋਏ।
ਗੋਲ ਜਿਹਾ ਹੋ ਜਾਂਦੇ ਆ।
ਆਹ ਤੇ ਬੀਬੀ ਆ ਗਈ।
ਬੀਬੀ ਆ ਗਈ, ਬੀਬੀ ਛਾ ਗਈ, ਦੰਦਲ ਪੈ ਗਈ।
ਇਹ ਹੁਣ ਮੋਟਰ ਤੇ ਪਾਣੀ ਹੈ ਨਹੀਂ,
ਹਾਂ
ਟੈਂਕੀ 'ਚ ਪਾਣੀ ਹੈ ਨਹੀਂ, ਮੋਟਰ
ਚਲਾਈ ਹੈ।
ਹਾਂ, ਚਲੋ ਓਕੇ ਬਾਏ ਤੇ
'ਚ ਪਾਣੀ ਹੈ।
ਤੰਦਰੁਸਤ ਰਹੋ, ਕਰ ਦੋ ਡਾਇਲੋਗ ਆਪਣਾ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਜਿਉਂਦੇ ਵਸਦੇ ਰਹੋ ਤੇ ਬਲੌਗ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸ਼ੇਅਰ ਨਹੀਂ ਕਰਦੇ ਤੁਸੀਂ। ਹਾਂ, ਕਰੋ।